ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਠੀਕ ਠਾਕ ਹੋਵੋਗੇ। ਆਪਾਂ ਨੂੰ ਦੋ ਤਿੰਨ ਦਿਨ ਹੋ ਗਏ ਆਪਾਂ ਕੋਈ ਵੀਡੀਓ ਅਪਲੋਡ ਨਹੀਂ ਕਰ ਪਾਏ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣੇ ਘਰੇ ਗੁਰੂ ਸਾਹਿਬ ਆਏ ਹੋਏ ਸੀ। ਤੇ ਅੱਜ ਦੀ ਜਿਹੜੀ ਵੀਡੀਓ ਹੈ ਉਹਦਾ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ, ਕਿਉਂਕਿ ਆਪਣਾ ਮਨ ਕਈ ਵਾਰੀ ਹਨਾ ਬੇਚੈਨ ਹੁੰਦਾ ਹੈ, ਘਬਰਾਹਟ ਹੁੰਦੀ ਹੈ। ਘਰ ਦੇ ਵਿੱਚ ਸਾਰਾ ਕੁਝ ਹੁੰਦੇ ਹੋਏ ਵੀ ਨਾ ਆਪਾਂ ਨੂੰ ਇਹ ਲੱਗਦਾ ਰਹਿੰਦਾ ਵੀ ਕੁਝ ਵੀ ਨਹੀਂ ਹੈਗਾ ਹਨਾ, ਵੀ ਮਨ ਬਹੁਤ ਦੁਖੀ ਹੈ, ਉਦਾਸ ਹੈਗਾ। ਵੀ ਕਦੇ ਕਦੇ ਤਾਂ ਨਾ ਆਪਣਾ ਐਂ ਵੀ ਮਨ ਹੁੰਦਾ ਹਨਾ ਵੀ ਕੁਝ ਨਹੀਂ ਹੈਗਾ ਦੁਨੀਆ ਤੇ, ਵੀ ਇਸ ਤੋਂ ਤਾਂ ਚੰਗਾ ਵੀ ਆਪਾਂ ਨਾ ਮਰ ਹੀ ਜਾਈਏ। ਘਰ ਦੇ ਵਿੱਚ ਜਦੋਂ ਵੀ ਆਪਾਂ ਬਾਹਰ ਹੁੰਨੇ ਆ ਨਾ ਠੀਕ ਹੁੰਨੇ ਆ, ਜਦੋਂ ਆਪਾਂ ਘਰ ਦੇ ਵਿੱਚ ਅੰਦਰ ਆਉਣੇ ਆ ਨਾ, ਐਂਟਰੀ ਕਰਦੇ ਆ, ਤਾਂ ਇੱਕ ਨੈਗੇਟਿਵਿਟੀ ਜੀ ਫੀਲ ਹੋਣ ਲੱਗ ਜਾਂਦੀ ਐ। ਐਂ ਲੱਗਦਾ ਹੁੰਦਾ ਵੀ ਜਿਵੇਂ ਮਨ ਦੇ ਵਿੱਚ ਨਾ ਕੋਈ ਦੁਵਿਧਾ ਜੀ, ਕੋਈ ਦੁਖੀਪਣ ਜਾਂ ਜਾਂ ਜਿੱਦਾਂ ਹੁੰਦਾ ਵੀ ਆਪਣੇ ਘਰ ਦੇ ਵਿੱਚ ਕੋਈ ਨੈਗੇਟਿਵਿਟੀ ਹੈ ਨਾ, ਵੀ ਘਰੇ ਨਾ ਹੀ ਜਾਵਾਂ। ਕਈ ਵਾਰੀ ਐਂ ਜੇ ਵੀ ਹੁੰਦਾ ਹੁੰਦਾ ਹੈ ਨਾ ਮਨਾਂ ਦੇ ਵਿੱਚ। ਇਹਦਾ ਸਾਰੀ ਚੀਜ਼ ਦਾ ਹੱਲ ਮੈਂ ਤੁਹਾਨੂੰ ਅੱਜ ਦੱਸਾਂਗੀ। ਦੇਖੋ, ਹੈ ਤਾਂ ਇਹ ਇੱਕ ਟੋਟਕਾ ਹੈਗਾ, ਕਿਉਂਕਿ ਗੁਰਬਾਣੀ ਦੇ ਵਿੱਚ ਟੋਟਕਿਆਂ ਦਾ ਨਾ ਬਿਲਕੁਲ ਖੰਡਨ ਕੀਤਾ ਗਿਆ ਹੈਗਾ, ਪਰ ਇਹ ਵੀ ਇੱਕ ਵਿੱਦਿਆ ਹੈਗੀ ਹੈ ਨਾ। ਜੇ ਆਪਾਂ ਕਹੀਏ ਜੋਤਿਸ਼ ਵੀ ਇੱਕ ਵਿੱਦਿਆ ਹੈਗੀ। ਬਹੁਤ ਵੱਡੇ ਵੱਡੇ ਵਿਦਵਾਨ ਹੋਏ ਨੇ ਜੋਤਿਸ਼ ਦੇ ਵਿੱਚ, ਬਹੁਤ ਵੱਡੇ ਵੱਡੇ ਗ੍ਰੰਥ ਲਿਖੇ ਗਏ ਨੇ ਜਿਹੜੇ ਕਿ ਜਾਦੂ ਟੂਣਿਆਂ ਟੋਟਕਿਆਂ ਤੇ ਹਨਾ, ਜੰਤਰ ਮੰਤਰਾਂ ਤੇ। ਅਗਰ ਇਹ ਕੋਈ ਇਹਦੀ ਸਹੀ ਵਿੱਦਿਆ ਜਾਣਦਾ ਤਾਂ ਬਿਲਕੁਲ ਸਹੀ। ਉਹਨਾਂ ਦੇ ਵਿੱਚੋਂ ਹੀ ਮੈਂ ਤੁਹਾਨੂੰ ਇੱਕ ਅਜਿਹੀ ਚੀਜ਼ ਦੱਸਾਂਗੀ ਹਨਾ, ਜਿਹਨੂੰ ਕਰਨ ਦੇ ਨਾਲ ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਹਨਾ ਆਪਾਂ ਨੂੰ ਹੁੰਦਾ ਵੀ ਹਨਾ ਬਿਮਾਰੀ ਨਹੀਂ ਜਾਂਦੀ, ਵੀ ਬਹੁਤ ਆਪਾਂ ਪਾਠ ਪੂਜਾ ਵੀ ਕਰਦੇ ਆ ਹਨਾ, ਪਰ ਬਿਮਾਰੀ ਨਹੀਂ ਜਾਂਦੀ, ਵੀ ਪਤਾ ਨਹੀਂ ਕੀ ਗੱਲ ਹੈਗੀ ਹਨਾ। ਕਿਉਂਕਿ ਆਪਣੇ ਘਰ ਦੇ ਵਿੱਚ ਨੈਗੇਟਿਵਿਟੀ ਹੀ ਇੰਨੀ ਭਰੀ ਹੋਈ ਹੈ ਵੀ ਆਪਾਂ ਪਾਠ ਕਰਦੇ ਹੋਏ ਵੀ ਠੀਕ ਹੈ, ਆਪਾਂ ਮੂੰਹ ਤੋਂ ਪਾਠ ਕਰਦੇ ਆ, ਪਰ ਜਿਹੜਾ ਆਪਣਾ ਦਿਮਾਗ ਹੁੰਦਾ ਹੈ, ਆਪਣਾ ਹਨਾ ਸੁਰਤ ਹੁੰਦੀ ਹੈ, ਉਹ ਆਪਣੀ ਨਾ ਪਤਾ ਨਹੀਂ ਕਿੱਥੇ ਕਿੱਥੇ ਫਿਰਦੀ ਰਹਿੰਦੀ ਹੈ। ਜਿਵੇਂ ਕੋਈ ਆਪਣਾ ਕਿਤੇ ਦੁਨੀਆ ਤੋਂ ਚਲਿਆ ਗਿਆ, ਜਾਂ ਕਿਸੇ ਨੇ ਆਪਣੇ ਨਾਲ ਕੋਈ ਮਾੜੀ ਗੱਲ ਕੀਤੀ ਹੈ, ਜਾਂ ਆਪਾਂ ਨੂੰ ਕਿਸੇ ਨੇ ਗਲਤ ਬੋਲਿਆ, ਜਾਂ ਕੋਈ ਵੀ ਲਾ ਲਓ ਹਨਾ, ਆਪਣਾ ਧਿਆਨ ਮਤਲਬ ਕਿ ਆਪਣਾ ਦਿਮਾਗ ਉਧਰ ਹੁੰਦਾ ਤੇ ਮੂੰਹ ਤੋਂ ਆਪਾਂ ਪਾਠ ਕਰਦੇ ਹੁੰਨੇ ਆ ਹਨਾ। ਉਸੇ ਤਰੀਕੇ ਦੇ ਨਾਲ ਹੋ ਇਸ ਚੀਜ਼ ਨੂੰ ਆਪਾਂ ਦੂਰ ਕਿਵੇਂ ਕਰੀਏ, ਜਿਵੇਂ ਕਿ ਆਪਾਂ ਨਾਮ ਜਪੀਏ ਤੇ ਆਪਣੀ ਸੁਰਤ ਲੱਗੇ ਤੇ ਆਪਾਂ ਘਰ ਦੇ ਵਿੱਚ ਰਹੀਏ ਤੇ ਆਪਣੇ ਘਰ ਦਾ ਮਾਹੌਲ ਹੈ ਨਾ ਖੁਸ਼ਬੂਦਾਰ ਤੇ ਪੋਜ਼ਿਟਿਵ ਰਹੇ, ਤੇ ਆਪਣੇ ਬੱਚੇ ਨੇ ਜਿਹੜੇ ਹੈ ਨਾ ਉਹ ਵੀ ਪੜ੍ਹਾਈ ਦੇ ਵਿੱਚ ਤੁਸੀਂ ਅਕਸਰ ਦੇਖਿਆ ਹੋਣਾ ਵੀ ਬੱਚੇ ਪੜ੍ਹਨ ਤਾਂ ਬਹਿ ਜਾਂਦੇ ਨੇ ਪਰ ਉਹਨਾਂ ਦਾ ਮਨ ਨਹੀਂ ਲੱਗਦਾ ਹਨਾ। ਇਸ ਚੀਜ਼ ਦਾ, ਸਾਰੀ ਚੀਜ਼ ਦਾ ਇੱਕੋ ਤਰੀਕਾ ਮੈਂ ਤੁਹਾਨੂੰ ਦੱਸਣ ਲੱਗੀ ਆਂਗੀ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ, ਇੱਕ ਗਲਾਸ ਪਾਣੀ ਦਾ ਲੈ ਲੈਣਾ। ਸਿੰਪਲ ਪਾਣੀ, ਕੋਈ ਇਹ ਨਹੀਂ ਹੈਗਾ ਵੀ ਦੀਦੀ ਕੋਈ ਕਹੇ ਗਰਮ ਪਾਣੀ ਕੋਈ ਕੁਛ ਹੈ ਨਾ, ਤੁਸੀਂ ਇੱਕ ਸਿੰਪਲ ਪਾਣੀ ਦਾ ਗਲਾਸ ਲੈ ਲੈਣਾ, ਕਿਤੋਂ ਵੀ ਆਪਣੇ ਟੂਟੀ ਤੋਂ ਲੈ ਲਓ, ਨਲਕੇ ਤੋਂ ਲੈ ਲਓ, ਟੈਂਕੀ ਚੋਂ ਲੈ ਲਓ, ਜਿੱਥੋਂ ਮਰਜ਼ੀ ਲੈ ਲਿਓ। ਪਾਣੀ ਦੇ ਗਲਾਸ ਨੂੰ ਲੈ ਕੇ ਉਹਦੇ ਵਿੱਚ ਜਿਹੜਾ ਆਪਣਾ ਡਲੀਆਂ ਵਾਲਾ ਨਮਕ ਹੁੰਦਾ, ਦੇਖੋ ਨਮਕ ਦਾ ਜਿਹੜਾ ਆਪਾਂ ਕਹਿੰਦੇ ਵੀ ਇੱਕ ਟੋਟਕਾ, ਨਮਕ ਦੇ ਵਿੱਚ ਇੰਨੀ ਪੋਜ਼ਿਟਿਵਿਟੀ ਹੈਗੀ ਨਾ, ਕਿਉਂਕਿ ਨਮਕ ਦਾ ਤੇ ਪਾਣੀ ਦਾ ਤੇ ਆਪਣੀ ਯੂਨੀਵਰਸ ਦਾ ਨਾ ਬਹੁਤ ਗਹਿਰਾ ਸੰਬੰਧ ਹੈ। ਕਿਉਂਕਿ ਨਮਕ ਤੁਹਾਨੂੰ ਪਤਾ ਹੈ ਵੀ ਸਮੁੰਦਰ ਦੇ ਵਿੱਚੋਂ ਵਾਹਿਗੁਰੂ ਜੀ ਨੇ ਹਨਾ ਇੱਕ ਇਹ ਕੁਦਰਤੀ ਆਪਾਂ ਨੂੰ ਤੱਤ ਮਿਲਿਆ ਹੋਇਆ।
ਇਸ ਚੀਜ਼ ਦੇ ਨਾਲ ਜਿੱਦਾਂ ਕਿ ਆਪਣੀ ਬਾਡੀ ਦੇ ਵਿੱਚ ਕਿਤੇ ਵੀ ਪੇਨ ਹੋ ਰਹੀ ਆ, ਦਰਦ ਹੋ ਰਿਹਾ ਹਨਾ ਆਪਣੇ ਸਰੀਰ ਦੇ ਵਿੱਚ, ਜਾਂ ਆਪਾਂ ਕਹਿੰਦੇ ਵੀ ਮੈਂ ਬਹੁਤ ਥੱਕ ਗਿਆ ਹਨਾ ਅੱਜ ਫਿਰ ਤੁਰ ਕੇ, ਕਿਉਂਕਿ ਮੈਂ ਬਹੁਤ ਇਹ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦੱਸਿਆ, ਕਈ ਦੇ ਵਿੱਚ ਲਾਈਵ ਵੀ ਦੱਸਿਆ ਹੈਗਾ ਨਾ, ਜਦੋਂ ਆਪਾਂ ਕਹਿੰਦੇ ਵੀ ਮੈਂ ਥੱਕ ਗਿਆ, ਤੁਹਾਡੀਆਂ ਲੱਤਾਂ ਦਰਦ ਕਰਦੀਆਂ ਨੇ ਜਾਂ ਤੁਹਾਡਾ ਬਦਨ ਦਰਦ ਕਰਦਾ, ਤਾਂ ਤੁਸੀਂ ਗਰਮ ਪਾਣੀ ਕਰ ਲਓ। ਗਰਮ ਪਾਣੀ ਦੇ ਵਿੱਚ ਇੱਕ ਚਮਚ ਤੁਸੀਂ ਨਮਕ ਦਾ ਪਾ ਲਓ, ਦੋ ਚਮਚ ਸਰੋਂ ਦੇ ਤੇਲ ਦੇ ਪਾ ਲਓ, ਤੁਸੀਂ ਉਹਦੇ ਨਾਲ ਨਹਾ ਲਓ। ਤੁਹਾਡਾ ਦੇਖਿਓ ਕਿੰਨਾ ਤੁਹਾਨੂੰ ਏਦਾਂ ਲੱਗੇਗਾ ਵੀ ਜਿਵੇਂ ਨਾ ਤੁਸੀਂ ਫਰੈਸ਼ ਫਰੈਸ਼ ਤਰੋ ਤਾਜ਼ੇ ਵੀ ਹੁਣੀ ਪਤਾ ਨਹੀਂ ਤੁਸੀਂ ਹਨਾ ਕਿਤੋਂ ਆਪਣੀ ਮਸਾਜ ਕਰਾਈ ਹੈਗੀ, ਵੀ ਏਦਾਂ ਤੁਹਾਨੂੰ ਫੀਲ ਹੋਊ। ਤੁਸੀਂ ਕਰਕੇ ਦੇਖਿਓ ਹਨਾ, ਇਹ ਉਹੀ ਨਹੀਂ ਹੈਗੀ ਗੱਲ। ਜਾਂ ਜਿਹਦੀਆਂ ਤੁਹਾਡੀਆਂ ਲੱਤਾਂ ਦਰਦ ਕਰਦੀਆਂ ਨੇ, ਪੈਰ ਦਰਦ ਕਰਦੇ ਨੇ, ਗਿੱਟੇ ਦੁਖਣ ਲੱਗ ਜਾਂਦੇ ਨੇ, ਆਪਾਂ ਕਹਿੰਦੇ ਵੀ ਪਤਾ ਤੁਰਿਆ ਨਹੀਂ ਜਾਂਦਾ, ਤਾਂ ਇਸੇ ਤਰੀਕੇ ਨਾਲ ਤੁਸੀਂ ਇੱਕ ਬਾਲਟੀ ਜਾਂ ਟੱਬ ਦੇ ਵਿੱਚ ਗਰਮ ਪਾਣੀ ਪਾ ਲਓ, ਉਹਦੇ ਵਿੱਚ ਇੱਕ ਚਮਚ ਨਮਕ ਦਾ ਪਾ ਲਓ, ਦੋ ਚਮਚ ਸਰੋਂ ਦੇ ਤੇਲ ਦੇ ਪਾ ਕੇ ਤੁਸੀਂ ਆਪਣੀ ਲੱਤਾਂ ਉਹਦੇ ਵਿੱਚ ਡੁਬੋ ਕੇ ਬੈਠ ਜਿਓ। ਪੰਦਰਾਂ ਵੀਹ ਮਿੰਟ ਤੁਸੀਂ ਇਸੇ ਤਰੀਕੇ ਨਾਲ ਬੈਠਿਓ, ਬਾਅਦ ਦੇ ਵਿੱਚ ਕੱਢ ਕੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਕਿਸੇ ਗਰਮ ਟਾਵਲ ਵਗੈਰਾ ਤੌਲੀਏ ਦੇ ਨਾਲ ਤੁਸੀਂ ਪੂੰਝ ਕੇ ਥੋੜਾ ਕੁ ਚਿਰ ਉਹਨਾਂ ਨੂੰ ਲੱਤਾਂ ਨੂੰ ਨਿੱਘ ਦਿਓ, ਤਾਂ ਤੁਸੀਂ ਦੇਖਿਓ ਜਿੰਨਾ ਮਰਜ਼ੀ ਤੁਹਾਡੀਆਂ ਲੱਤਾਂ ਦੇ ਵਿੱਚ ਦਰਦ ਹੋ ਰਿਹਾ, ਤੁਹਾਡੀਆਂ ਲੱਤਾਂ ਦੇ ਵਿੱਚੋਂ ਦਰਦ ਬਿਲਕੁਲ ਹਟ ਜਾਏਗਾ। ਇਹ ਇੱਕ ਹੈ ਨਾ ਕਹਿੰਦੇ ਹੁੰਦੇ ਨੇ ਵੈਦਗੀ ਵਾਲਾ ਕੰਮ ਵੀ। ਤੇ ਕਈ ਭੈਣ ਭਰਾ ਮੈਨੂੰ ਪੁੱਛਣ ਵੀ ਲੱਗ ਜਾਂਦੇ ਨੇ ਵੀ ਦੀਦੀ ਤੁਸੀਂ ਹਨਾ, ਪਹਿਲਾਂ ਲਾਈਵ ਦੇ ਵਿੱਚ ਥੋੜਾ ਜਿਹਾ ਜ਼ਿਆਦਾ ਚੱਲਦਾ ਹੁੰਦਾ ਸੀ ਸਾਡਾ, ਕਿ ਦੀਦੀ ਵੀ ਤੁਸੀਂ ਹਨਾ ਹੈਮੋਪੈਥੀ, ਐਲੋਪੈਥੀ, ਆਯੁਰਵੈਦਿਕ ਬਾਰੇ ਹਨਾ ਤੁਸੀਂ ਕਿਵੇਂ ਇਹ ਚੀਜ਼ਾਂ ਬਾਰੇ ਹਨਾ ਜਾਣਦੇ ਹੋ, ਤੁਸੀਂ ਇੰਨੀ ਨੌਲੇਜ ਕਿੱਥੋਂ ਲੈਂਦੇ ਹੋ ਹਨਾ। ਦੇਖੋ ਘਰ ਦੇ ਕੰਮਾਂ ਦੇ ਵਿੱਚ ਵੀ ਤੁਹਾਨੂੰ ਟਾਈਮ ਨਹੀਂ ਮਿਲਦਾ ਹੈ ਨਾ, ਸਾਰਾ ਦਿਨ ਵੀ ਤੁਸੀਂ ਕੰਮ ਵੀ ਕਰਦੇ ਰਹਿੰਦੇ ਹੋ। ਦੇਖੋ ਇਹ ਮੇਰੀ ਨਾ ਹੁਣ ਦੀ ਮਿਹਨਤ ਨਹੀਂ ਹੈਗੀ, ਇਹ ਮੇਰੀ ਉਮਰ ਤੁਹਾਨੂੰ ਪਤਾ ਵੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਚਾਲੀ ਸਾਲ ਹੋ ਚੁੱਕੀ ਹੈ ਹਨਾ, ਵੀ ਇਹ ਮੇਰੀ ਨਾ ਜਦੋਂ ਮੈਂ ਦਸ ਕੁ ਸਾਲ ਦੀ ਲਾ ਲਓ ਤੁਸੀਂ, ਦਸ ਬਾਰਾਂ ਸਾਲ ਦੀ ਜਦੋਂ ਸੁਰਤ ਜੀ ਆਉਣ ਲੱਗੀ ਸੀ, ਵੀ ਉਦੋਂ ਤੋਂ ਹੀ ਮੈਨੂੰ ਨਾ ਇਹ ਬਹੁਤ ਸ਼ੌਂਕ ਹੈ ਇਸ ਚੀਜ਼ ਦਾ, ਵੀ ਕਿਤੋਂ ਵੀ ਮੈਨੂੰ ਕਿਸੇ ਨਿਊਜ਼ਪੇਪਰ ਦੇ ਵਿੱਚੋਂ ਜਾਂ ਕਿਸੇ ਵੈਦ ਤੋਂ ਜਾਂ ਕਿਸੇ ਵੀ ਆਪਣੇ ਜਿਵੇਂ ਕਿ ਟਾਈਫਾਇਡ ਹੋ ਜਾਂਦਾ ਸੀ, ਪੀਲੀਆ ਹੋ ਜਾਂਦਾ ਸੀ ਛੋਟੇ ਹੁੰਦੇ ਨੂੰ ਨਾ, ਧੌਲਾ ਧੂਲਾ ਪਵਾਉਣ ਜਾਂਦੇ ਜਾਂਦੇ ਹੁੰਦੇ ਸੀ ਮੰਮੀ ਹੋਰੀ, ਪਹਿਲਾਂ ਆਮ ਹੁੰਦਾ ਸੀਗਾ, ਮੈਂ ਉਹ ਵੀ ਬਹੁਤ ਸਿੱਖ ਗਈ ਸੀਗੀ। ਵੀ ਇੱਕ ਵਾਹਿਗੁਰੂ ਵੱਲੋਂ ਨਾ ਕੁਦਰਤ ਵੱਲੋਂ ਦਿੱਤਾ ਹੋਇਆ ਇੱਕ ਗੋਡ ਗਿਫਟ ਇਹ ਹੈ ਨਾ ਕਿ ਮੈਂ ਜੋ ਵੀ ਚੀਜ਼ ਹੈ ਨਾ ਉਹ ਕਰਦੀ ਹਾਂ। ਫਿਰ ਕੁਝ ਘਰਾਂ ਦੇ ਵਿੱਚ ਯੂਜ਼ ਕਰਨ ਨਾਲ, ਚੀਜ਼ਾਂ ਵਰਤਣ ਦੇ ਨਾਲ ਹਨਾ ਉਹ ਚੀਜ਼ਾਂ ਦਾ ਪਤਾ ਲੱਗ ਜਾਂਦਾ ਨਾ। ਜਿਵੇਂ ਕਿ ਪਰਸੋਂ ਸਾਡੇ ਵੀਰ ਜੀ ਨੇ ਇੱਕ ਉਰੇ ਹਨਾ ਉਹਨਾਂ ਦੇ ਨਾ ਪੇਟ ਦਰਦ ਹੋਈ ਗਿਆ ਕਾਫੀ ਜ਼ਿਆਦਾ, ਤੇ ਸ਼ਾਮ ਨੂੰ ਮੈਨੂੰ ਇਹੀ ਕਹਿਣ ਲੱਗ ਗਏ, ਆਪਣੇ ਪਾਠ ਸੀਗਾ ਹਨਾ, ਤੁਹਾਨੂੰ ਪਤਾ ਹੀ ਹੈ ਸਾਰੇ ਭੈਣ ਭਰਾਵਾਂ ਨੂੰ, ਤੇ ਉਹ ਕਹਿੰਦੇ ਵੀ ਦੀਦੀ ਮੇਰੇ ਵੀ ਹਨਾ ਆ ਮਤਲਬ ਕਿ ਵੀ ਉਹ ਮੈਨੂੰ ਜੇਠਾਂ ਦੀ ਥਾਂ ਲੱਗਦੇ ਨੇ ਹਨਾ, ਉਹ ਕਹਿੰਦੇ ਵੀ ਮੇਰੇ ਨਾ ਪੇਟ 'ਚ ਦਰਦ ਹੋਈ ਜਾਂਦਾ, ਵੀ ਏਦਾਂ ਐਂ ਚੱਲੀ ਗਈ ਸਾਡੀ ਬੈਠੇ ਬੈਠੇ ਦੀ ਗੱਲ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਾ ਜਮੈਨ ਤੇ ਥੋੜਾ ਜਿਹਾ ਨਮਕ ਲੈ ਲਿਓ, ਮਾਰੋ ਚਾਹ ਦੇ ਨਾਲ, ਵੀ ਤੁਹਾਡਾ ਬਿਲਕੁਲ ਠੀਕ ਹੋ ਜਾਊਗਾ। ਯਕੀਨ ਮੰਨਿਓ ਤੁਸੀਂ ਨਾ, ਉਹਨਾਂ ਨੇ ਸ਼ਾਮ ਨੂੰ ਲੈਤਾ, ਸਵੇਰੇ ਲੈਤਾ, ਸਵੇਰੇ ਆ ਕੇ ਕਹਿੰਦੇ ਮੈਨੂੰ ਜਲੇਬੀਆਂ ਦਿਓ ਖਾਣ ਨੂੰ, ਮੈਂ ਵੀ ਤੁਹਾਡੇ ਕੱਲ ਤਾਂ ਪੇਟ ਦਰਦ ਹੁੰਦਾ ਸੀ, ਤੇ ਉਹਨਾਂ ਦਾ ਪੇਟ ਬਿਲਕੁਲ ਠੀਕ ਹੋ ਗਿਆ। ਦੇਖੋ ਕਈ ਵਾਰੀ ਨਾ ਜਦੋਂ ਆਪਾਂ ਕਹਿੰਦੇ ਹੁੰਦੇ ਨੇ, ਆਮ ਤਾਂ ਅਕਸਰ ਮੈਂ ਕਹਿੰਦੀ ਹੁੰਦੀ ਕਹਿੰਦੇ ਵੈਦ ਹਕੀਮ ਖਾਤਰਾ ਇਹ ਜਾਣ ਹਨਾ, ਪਰ ਜਿਹੜੀ ਚੀਜ਼ ਦੀ ਨੌਲੇਜ ਹੋਵੇ ਨਾ, ਮੈਂ ਤੁਹਾਨੂੰ ਤਾਂਹੀਓ ਕਹਿੰਦੀ ਹਾਂ ਵੀਡੀਓ ਨੂੰ ਪ੍ਰੋਪਰ ਦੇਖਿਆ ਕਰੋ। ਅਗਰ ਕੋਈ ਮੈਂ ਇਦਾਂ ਦੀ ਚੀਜ਼ ਦੀ ਪਾਉਣੀ ਹੁੰਦੀ ਆ, ਕਿਸੇ ਵੀ ਸਿਹਤ ਬਾਰੇ ਕੋਈ ਚੀਜ਼ ਦੀ ਮੈਂ ਵੀਡੀਓ ਪਾਉਣੀ ਹੁੰਦੀ ਆ, ਕਿਉਂਕਿ ਉਹਦੇ ਵਿੱਚ ਹਨਾ ਮੇਰੀ ਉਹ ਪਹਿਲਾਂ ਯੂਜ਼ ਕੀਤੀ ਹੋਈ ਵਰਤ ਕੇ ਸਾਰਾ ਕੁਝ ਤਰੀਕੇ ਨਾਲ ਦੇਖਿਆ ਹੋਇਆ, ਫਿਰ ਮੈਂ ਤੁਹਾਨੂੰ ਅਪਲੋਡ ਕਰ ਦਿੰਦੀ ਹਾਂ ਵੀਡੀਓ। ਵੈਸੇ ਹੀ ਨਹੀਂ ਹੈਗਾ ਵੀ ਕਿਸੇ ਤੋਂ ਸੁਣ ਲਿਆ ਮੈਂ ਤੁਹਾਨੂੰ ਦੱਸਤਾ ਨਾ, ਕਿਉਂਕਿ ਕਈ ਵਾਰੀ ਨਾ ਕਿਸੇ ਨਾ ਕਿਸੇ ਚੀਜ਼ ਦਾ ਸਾਈਡ ਇਫੈਕਟ ਵੀ ਹੋ ਜਾਂਦਾ ਹੈਗਾ।
ਹਨਾ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਤੇ ਚਲੋ ਇਹ ਮੈਂ ਤੁਹਾਨੂੰ ਵੈਸੇ ਦੱਸਤਾ ਵੀ ਜੇ ਕਿਸੇ ਦਾ ਵੀ ਪੇਟ ਦਰਦ ਹੁੰਦਾ ਹੋਵੇ, ਕਿਸੇ ਵੀ ਤਰੀਕੇ ਨਾਲ ਹੁੰਦਾ ਹੋਵੇ, ਤਾਂ ਅਜਮੈਨ ਤੇ ਥੋੜਾ ਜਿਹਾ ਨਮਕ ਲੈ ਲਿਓ ਗਰਮ ਪਾਣੀ ਨਾਲ ਜਾਂ ਮਾਰੂ ਚਾਹ ਦੇ ਨਾਲ, ਤਾਂ ਉਹ ਬਿਲਕੁਲ ਠੀਕ ਹੋ ਜਾਊਗਾ। ਚਲੋ ਆਪਾਂ ਉੱਥੇ ਕੰਟੀਨਿਊ ਕਰਦੇ ਹਾਂ ਕਿਉਂਕਿ ਲੰਬਾ ਚੱਲ ਗਿਆ ਕੰਮ। ਤੇ ਨਮਕ ਦਾ ਤੁਸੀਂ ਨੇ ਹਨਾ ਗਲਾਸ ਪਾਣੀ ਦਾ ਲੈ ਲੈਣਾ, ਉਹਦੇ ਵਿੱਚ ਦੋ ਚਮਚ ਡਲੀਆਂ ਵਾਲਾ ਨਮਕ, ਜਿਹੜਾ ਕਿ ਵਾਈਟ ਨਮਕ ਡਲੀਆਂ ਵਾਲਾ ਨਾ ਆਉਂਦਾ ਹੁੰਦਾ, ਉਹ ਲੈ ਲੈਣਾ। ਉਹ ਤੁਹਾਨੂੰ ਪੰਦਰਾਂ ਵੀਹ ਰੁਪਏ ਕਿਲੋ ਮਿਲ ਜਾਂਦਾ ਵੈਸੇ ਤਾਂ, ਉਹ ਦਸ ਰੁਪਏ ਦਾ ਤੁਸੀਂ ਲੈ ਆਇਓ। ਉਹਦੇ ਤੁਸੀਂ ਦੋ ਚਮਚ ਇੱਕ ਗਲਾਸ ਪਾਣੀ ਦੇ ਵਿੱਚ ਪਾ ਲੈਣੇ ਨੇ, ਚੰਗੇ ਤਰੀਕੇ ਨਾਲ ਉਹਨੂੰ ਘੋਲ ਲੈਣਾ। ਚੰਗੇ ਤਰੀਕੇ ਨਾਲ ਘੋਲ ਕੇ ਫਿਰ ਉਹਨੂੰ ਆਪਣੇ ਕਿਸੇ ਪੋਚੇ ਵਾਲੀ ਬਾਲਟੀ ਵਗੈਰਾ ਦੇ ਵਿੱਚ ਪਾ ਲੈਣਾ। ਉਹਦਾ ਸਾਰੇ ਘਰ ਦੇ ਵਿੱਚ ਤੁਸੀਂ ਨੇ ਪੋਚਾ ਲਗਾਉਣਾ। ਦੇਖੋ, ਇੱਕ ਤਾਂ ਇਹ ਨਮਕ ਵਾਲੇ ਪਾਣੀ ਦੇ ਨਾਲ ਘਰ ਦੇ ਵਿੱਚੋਂ ਕੀਟਾਣੂ ਨੇ ਜਿਹੜੇ ਹਨਾ ਆਪਣੇ ਆਪਾਂ ਨੂੰ ਨਹੀਂ ਦੀਂਦੇ ਹਨਾ, ਉਹ ਵੀ ਮਰ ਜਾਂਦੇ ਆ, ਮਤਲਬ ਕਿ ਵੀ ਖਤਮ ਹੋ ਜਾਂਦੇ ਆ ਹਨਾ। ਘਰ ਦੇ ਵਿੱਚ ਇਨਫੈਕਸ਼ਨ ਵਗੈਰਾ ਜਿਹੜੀਆਂ ਕਿ ਬਿਮਾਰੀਆਂ ਨੇ, ਉਹ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਲੱਗਦੀਆਂ ਨੇ, ਕਿਉਂਕਿ ਘਰ ਦੇ ਵਿੱਚ ਆਪਣੇ ਅੰਦਰ ਹੀ ਟਾਇਲਟਾਂ ਹੋ ਗਈਆਂ, ਸਫਾਈ ਉਨੀ ਆਪਾਂ ਤੋਂ ਨਹੀਂ ਹੁੰਦੀ। ਕਿਉਂਕਿ ਤੁਸੀਂ ਆਪਣੀ ਜਿਹੜੇ ਅੰਦਰ ਵਾਸ਼ਰੂਮ ਬਣ ਗਈ ਨਾ, ਤੁਸੀਂ ਇਹਨਾਂ ਦੇ ਵਿੱਚ ਨਾ ਕਿਤੇ ਆਪਣੀ ਦੇਖਿਓ ਹਨਾ ਪੈਰਾਸਕੋਪ ਦੇ ਨਾਲ ਕਿ ਕਿੰਨੇ ਕੀਟਾਣੂ ਆਪਣੇ ਅੰਦਰ ਹੁੰਦੇ ਨੇ। ਉਹੀ ਆਪਣੇ ਨਾ ਕਿਚਨ ਤੱਕ, ਕਈਆਂ ਦੇ ਤਾਂ ਮੈਂ ਦੇਖਿਆ ਵੀ ਕਿਚਨ ਦੇ ਨਾਲ ਹੀ ਵਾਸ਼ਰੂਮ ਹੁੰਦੀ ਆ। ਵੀ ਜ਼ਿਆਦਾਤਰ ਘਰ ਦੇ ਵਿੱਚ ਬਿਮਾਰੀ ਦਾ ਕਾਰਨ, ਨੈਗੇਟਿਵਿਟੀ ਦਾ ਕਾਰਨ ਇਹੀ ਚੀਜ਼ਾਂ ਨੇਗੀਆਂ ਹਨਾ। ਪਰ ਚਲੋ ਸਮੇਂ ਦੇ ਅਨੁਸਾਰ ਹਨਾ ਕਰ ਵੀ ਕੀ ਸਕਦੇ ਆਂਗੇ, ਜਿਵੇਂ ਜਿਵੇਂ ਸਮਾਂ ਚੱਲੀ ਜਾਂਦਾ ਸਾਰਿਆਂ ਦੇ ਸਾਡੇ ਵੀ ਅਟੈਚ ਨੇ ਹਨਾ ਬਹੁਤ, ਮਤਲਬ ਕਿ ਵਾਸ਼ਰੂਮ ਸਾਰੇ ਤੁਹਾਨੂੰ ਪਤਾ ਹੀ ਹੈ ਰੂਮਾਂ ਦੇ ਨਾਲ। ਤੇ ਪਰ ਚਲੋ ਵੀ ਆਪਾਂ ਇਹਨੂੰ ਖਤਮ ਕਰਨ ਵਾਸਤੇ ਨਾ ਤੁਸੀਂ ਨੇ ਕੀ ਕਰਨਾ, ਨਮਕ ਵਾਲੇ ਪਾਣੀ ਦਾ ਸਾਰੇ ਘਰ ਦੇ ਵਿੱਚ, ਅਗਰ ਡੇਲੀ ਨਹੀਂ ਲਗਾ ਸਕਦੇ ਤਾਂ ਤੁਸੀਂ ਹਨਾ ਦੂਜੇ ਦਿਨ ਤੀਜੇ ਦਿਨ ਜ਼ਰੂਰ ਪੋਚਾ ਲਗਾਇਆ ਕਰੋ। ਅਗਰ ਡੇਲੀ ਲਗਾਓਗੇ ਤਾਂ ਦੇਖਿਓ ਤੁਹਾਡੇ ਘਰ ਦਾ ਜਿਹੜਾ ਵਾਤਾਵਰਨ ਹੈ ਉਹ ਕਾਫੀ ਜ਼ਿਆਦਾ ਫਰਕ ਪਵੇਗਾ, ਨਾਲੇ ਤੁਹਾਡੇ ਘਰ ਦੇ ਵਿੱਚੋਂ ਬਿਮਾਰੀ ਜਾਂ ਜਿਵੇਂ ਆਪਾਂ ਨੈਗੇਟਿਵਿਟੀ ਕਹਿ ਦਿੰਦੇ ਹਾਂ ਹਨਾ, ਬਹੁਤ ਜ਼ਿਆਦਾ ਖਤਮ ਹੋਵੇਗੀ। ਤੇ ਦੂਸਰੀ ਗੱਲ, ਤੁਸੀਂ ਨੇ ਕਪੂਰ ਲਿਆ ਕੇ ਰੱਖ ਲੈਣਾ। ਕਪੂਰ ਵੀ ਬਹੁਤ ਸਸਤਾ ਹੀ ਹੈ, ਕੋਈ ਮਹਿੰਗਾ ਨਹੀਂ ਹੈਗਾ, ਕੋਈ ਇਹ ਜਾਦੂ ਟੂਣਾ ਵੀ ਨਹੀਂ ਹੈਗਾ। ਇਹ ਸਿਰਫ ਇੱਕ ਘਰ ਦੀ ਹਨਾ ਲਾ ਲਓ ਵੀ ਆਪਾਂ ਕਹਿੰਦੇ ਵੀ ਨੈਗੇਟਿਵਿਟੀ ਦੂਰ ਕਰਨੀ ਤੇ ਕੀਟਾਣੂ ਵਗੈਰਾ ਜੋ ਵੀ ਆਪਣੇ ਘਰ ਦੇ ਵਿੱਚ ਹਨਾ ਹੁੰਦੇ ਨੇ ਉਹਨਾਂ ਨੂੰ ਖਤਮ ਕਰਨ ਵਾਸਤੇ ਹੁੰਦੀ ਹੈ ਇਹ ਚੀਜ਼। ਪਰ ਇਸ ਚੀਜ਼ ਦੇ ਨਾਲ ਨਾ ਬਹੁਤ ਜ਼ਿਆਦਾ ਫਰਕ ਪਊਗਾ, ਤੁਸੀਂ ਕਰਕੇ ਦੇਖਿਓ। ਤੁਸੀਂ ਨੇ ਦੋ ਕਪੂਰ ਦੀਆਂ ਟਿੱਕੀਆਂ ਸ਼ਾਮ ਨੂੰ ਤੇ ਸਵੇਰੇ, ਦੋ ਸ਼ਾਮ ਨੂੰ ਦੋ ਸਵੇਰੇ, ਆਪਣੇ ਘਰ ਦੇ ਵਿੱਚ ਥੋੜੀ ਜਿਹੀ ਅੱਗ ਪਾ ਲੈਣੀ ਕਿਸੇ ਵੀ ਚੀਜ਼ ਦੇ ਵਿੱਚ, ਜਿਵੇਂ ਕੜਸੇ, ਭਾਂਡੇ, ਕਿਸੇ ਵੀ ਚੀਜ਼ ਦੇ ਵਿੱਚ, ਤਾਂ ਦੋ ਕਪੂਰ ਦੀਆਂ ਟਿੱਕੀਆਂ ਨੂੰ ਉੱਤਰ ਉੱਪਰ ਰੱਖ ਕੇ, ਤੇ ਇੱਕ ਨਾ ਗੁੱਗਲ ਦੀ ਧੂਫ ਆਉਂਦੀ ਆ, ਵੈਸੇ ਤਾਂ ਅੱਗੇ ਅਖੰਡ ਪਾਠ ਸਾਹਿਬ, ਸਹਿਜ ਪਾਠ ਸਾਹਿਬ ਕਰਵਾਉਂਦੇ ਹੁੰਦੇ ਸੀਗੇ, ਉਹਦੇ ਰੱਖੀ ਜਾਂਦੀ ਹੁੰਦੀ ਸੀਗੀ, ਉਹ ਜਿਹੜੇ ਸਿਆਣੇ ਨੇ ਹਨਾ ਉਹਨਾਂ ਨੂੰ ਮਤਲਬ ਕਿ ਪਤਾ ਹੋਊਗਾ, ਅੱਜ ਕੱਲ੍ਹ ਵਾਲੇ ਬੱਚਿਆਂ ਨੂੰ ਤਾਂ ਇਸ ਚੀਜ਼ ਦਾ ਕੀ ਪਤਾ ਹੈ ਨਾ। ਤੁਸੀਂ ਨੇ ਉਹ ਗੁੱਗਲ ਦੀ ਧੂਫ ਦੀ ਇੱਕ ਡੱਬੀ ਮਿਲਦੀ ਹੈ, ਉਹ ਲੈ ਆਉਣੀ ਹੈ। ਉਹਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਤੇ ਚੀਨੀ ਅਲੱਗ ਤੋਂ ਰਲਾ ਕੇ ਤੁਸੀਂ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ।
ਦੋ ਕਪੂਰ ਦੀਆਂ ਟਿੱਕੀਆਂ, ਥੋੜੀ ਇੱਕ ਚੁਟਕੀ ਉਹ ਅੱਗ ਦੇ ਉੱਪਰ ਪਾ ਕੇ ਆਪਣੇ ਘਰ ਦੇ ਵਿੱਚ ਸਵੇਰੇ ਸ਼ਾਮ ਤੁਸੀਂ ਜ਼ਰੂਰ ਧੂਫ ਦਿਓ। ਤੁਹਾਡੇ ਬੱਚੇ ਦਾ ਕਿੰਨਾ ਵੀ ਚਿੜਚਿੜਾਪਣ ਹੈ, ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ, ਕਲੇਸ਼ ਹੈ, ਹਨਾ, ਆਪਾਂ ਕਹਿੰਦੇ ਵੀ ਸਾਡੇ ਘਰ ਦੇ ਵਿੱਚੋਂ ਕਲੇਸ਼ ਨਹੀਂ ਜਾਂਦਾ ਹੈਗਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਨੂੰ ਹਨਾ ਹੁੰਦਾ, ਤੁਹਾਡਾ ਮਨ ਨਹੀਂ ਲੱਗਦਾ, ਜਿਵੇਂ ਆਪਾਂ ਕਹਿੰਦੇ ਮੇਰਾ ਮਨ ਨਾ ਤਾਂ ਨਾਮ ਚ ਲੱਗਦਾ ਨਾ ਘਰ ਦੇ ਵਿੱਚ ਲੱਗਦਾ, ਬਹੁਤ ਬੇਚੈਨੀ ਰਹਿੰਦੀ ਹੈ ਹਨਾ, ਤੇ ਸਾਡਾ ਕੋਈ ਕਾਰਜ ਵੀ ਨਹੀਂ ਬਣਦਾ ਹੈਗਾ। ਤੁਸੀਂ ਇਹ ਚੀਜ਼ ਨੂੰ ਲਗਾਤਾਰ ਕਰਕੇ ਦੇਖਿਓ ਤਾਂ ਤੁਹਾਡੇ ਘਰ ਦਾ ਜਿਹੜਾ ਵੀ ਮਾਹੌਲ ਹੈ ਸਾਰਾ ਹਨਾ, ਉਹ ਬਹੁਤ ਜਲਦੀ ਚੇਂਜ ਹੋਣ ਲੱਗੇਗਾ। ਦੇਖੋ, ਕੋਈ ਕੋਸਟਲੀ ਚੀਜ਼ ਨਹੀਂ ਹੈਗੀ, ਕੋਈ ਤੁਹਾਨੂੰ ਬਾਹਰ ਨਹੀਂ ਜਾਣਾ ਪਏਗਾ, ਕੋਈ ਤੁਹਾਨੂੰ ਜਾਦੂ ਟੂਣਾ ਨਹੀਂ ਕਰਨਾ, ਇਹ ਸਿਰਫ ਆਪਣੇ ਘਰ ਦੀ ਸ਼ੁੱਧਤਾ ਵਾਸਤੇ, ਕਿਉਂਕਿ ਖੁਸ਼ਬੂ ਦੇ ਨਾਲ ਆਪਣਾ ਮਨ ਹੈ ਜਿਹੜਾ ਉਹ ਐਟੋਮੈਟਿਕ ਹੀ ਹੈ ਨਾ ਬਦਲੇਗਾ। ਤੇ ਜਿਹੜਾ ਕਪੂਰ ਹੈ ਇਹਦੇ ਵਿੱਚ ਇੱਕ ਅਜਿਹਾ ਤੱਤ ਹੈਗਾ, ਜਦੋਂ ਕਿ ਕਰੋਨਾ ਆਇਆ ਸੀ, ਦੇਖ ਅਕਸਰ ਤੁਹਾਨੂੰ ਸਾਰੇ ਕਹਿੰਦੇ ਸੀ ਨਾ ਵੀ ਕਪੂਰ ਗਲ ਦੇ ਵਿੱਚ ਪਾ ਕੇ ਰੱਖੋ, ਇਹਦੇ ਨਾਲ ਨਾ ਜਿੰਨੇ ਵੀ ਆਪਣੇ ਕੀਟਾਣੂ ਵਗੈਰਾ ਨੇ ਆਲੇ ਦੁਆਲੇ ਹਨਾ, ਉਹ ਵਾਇਰਸ ਹੈ ਜਿਹੜਾ ਉਹ ਆਪਣੇ ਨੇੜੇ ਨਹੀਂ ਲੱਗਦਾ, ਤੇ ਆਪਣੀ ਜਿਹੜੀ ਹੈ ਨਾ ਕਹਿੰਦੇ ਸੋਚਣ ਸ਼ਕਤੀ ਹੈ ਨਾ ਉਹ ਬਹੁਤ ਜ਼ਿਆਦਾ ਪੋਜ਼ਿਟਿਵ ਹੁੰਦੀ ਹੈ, ਨੈਗੇਟਿਵਿਟੀ ਖਤਮ। ਜਦੋਂ ਆਪਣੇ ਘਰ ਦੇ ਵਿੱਚੋਂ ਨੈਗੇਟਿਵਿਟੀ ਤੇ ਹੈ ਨਾ ਮਤਲਬ ਕਿ ਬਿਮਾਰੀ ਖਤਮ ਹੋਏਗੀ, ਆਪਣੇ ਆਪ ਹੀ ਸਾਰੇ ਕਾਰਜ ਹਨਾ ਹੋਣ ਲੱਗ ਜਾਣਗੇ। ਤੇ ਇੱਕ ਮੈਂ ਤੁਹਾਨੂੰ ਪਹਿਲਾਂ ਦੱਸਦੀ ਹੁੰਨੀ ਆ ਵੀ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਜ਼ਰੂਰ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਜੋ ਵੀ ਕਾਰਜ ਤੁਸੀਂ ਕਰਨਾ ਤੁਸੀਂ ਉਹਦੇ ਵਾਸਤੇ ਅਰਦਾਸ ਕਰਿਆ ਕਰੋ, ਤਾਂ ਵਾਹਿਗੁਰੂ ਜੀ ਤੁਹਾਡੀ ਇੱਕ ਸੌ ਇੱਕ ਪਰਸੈਂਟ ਉਸ ਨੂੰ ਪੂਰੀ ਕਰਨਗੇ। ਪਰ ਭਰੋਸਾ ਰੱਖਿਆ ਕਰੋ, ਮਨ ਨਾ ਡੁਲਾਇਆ ਕਰੋ, ਕਿਉਂਕਿ ਕਈ ਵਾਰੀ ਆਪਣੇ ਕਰਮਾਂ ਕਰਕੇ ਨਾ ਦੇਰੀ ਹੋ ਜਾਂਦੀ ਹੈ, ਪਰ ਇਹ ਨਹੀਂ ਹੈਗਾ ਵੀ ਵਾਹਿਗੁਰੂ ਜੀ ਤੁਹਾਨੂੰ ਕੁਝ ਨਾ ਦੇਣ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਣਾ ਦੂਸਰਾ channel Kiran cooking and stitching, ਉਹ ਤੇ ਵੀ ਆਪਾਂ ਬਹੁਤ ਸਾਰੀਆਂ ਹਨਾ ਇਹ ਆਪਣੀ ਸਿਹਤ ਵੱਲ ਦੇ ਹਨਾ ਹੋਮ ਰੈਮਡੀਆਂ ਬਹੁਤ ਪਾਉਣੇ ਆਪਾਂ ਹਨਾ। ਤੇ ਦੂਸਰਾ ਆਪਣਾ ਚੈਨਲ ਹੈਗਾ ਮੋਟੀਵੇਸ਼ਨ ਅਤੇ ਨੌਲੇਜ, ਉਹ ਚੈਨਲ ਦੇ ਉੱਪਰ ਮੈਂ ਤੁਹਾਨੂੰ ਦੱਸੂੰਗੀ ਵੀ ਆਪਾਂ ਯੂਟਿਊਬਰ ਕਿਵੇਂ ਬਣ ਸਕਦੇ ਹਾਂ ਹਨਾ, ਕਿਵੇਂ ਮੈਂ ਆਪਣੇ ਚੈਨਲਾਂ ਨੂੰ ਗਰੋ ਕੀਤਾ ਤੇ ਕਿਵੇਂ ਮੈਂ ਸਾਰੇ ਭੈਣ ਭਰਾਵਾਂ ਦੇ ਨਾਲ ਹਨਾ ਮਿਲ ਕੇ ਵਾਹਿਗੁਰੂ ਜੀ ਦੀ ਕਿਰਪਾ ਤੇ ਤੁਹਾਡੇ ਭੈਣ ਭਰਾਵਾਂ ਦੇ ਪਿਆਰ ਨੇ ਇੱਥੇ ਤੱਕ ਲੈ ਕੇ ਆਇਆ ਹੈਗਾ। ਤੇ ਦੋਨੇ ਚੈਨਲਾਂ ਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ, ਤਾਂ ਪਲੀਜ਼ ਉਸਨਾਂ ਨੂੰ ਵੀ ਹਨਾ ਤੁਸੀਂ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦ ਤੱਕ ਲਈ ਸਤਿ ਸ੍ਰੀ ਅਕਾਲ।